ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Charnjeet Kaur ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਸਵਾਗਤ ਕਰਦੀ ਹਾਂ ਤੇ ਅੱਜ ਆਪਾਂ ਬਣਾਵਾਂਗੇ ਜੀ ਹੋਮਮੇਡ ਸ਼ੈਂਪੂ, ਜਿਹਦੇ ਲਈ ਆਪਾਂ ਚਾਰ ਚੀਜ਼ਾਂ ਲੈਣੀਆਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਅੱਧਾ ਚਮਚ ਚਾਹ ਪੱਤੀ, ਅੱਧਾ ਚਮਚ ਮੇਥੀ ਦਾਣਾ, ਅੱਧਾ ਚਮਚ ਸੁੱਕੇ ਔਲੇ ਤੇ ਇੱਕ ਚਮਚ ਪੂਰਾ ਅਲਸੀ ਦੇ ਬੀਜ। ਇੱਕ ਗਲਾਸ ਪਾਣੀ ਨੂੰ ਉਬਾਲ ਲੈਣਾ ਤੇ ਇਹ ਚਾਰੇ ਚੀਜ਼ਾਂ ਆਪਾਂ ਉਬਲੇ ਹੋਏ ਪਾਣੀ ਦੇ ਵਿੱਚ ਪਾ ਦੇਵਾਂਗੇ ਤੇ ਸਲੋ ਫਲੇਮ ਤੇ ਇਹਨੂੰ ਉਬਾਲਾ ਆਉਣ ਦੇਵਾਂਗੇ। ਲਓ ਜੀ, ਚੰਗੀ ਤਰ੍ਹਾਂ ਉਬਾਲ ਆ ਚੁੱਕਿਆ ਤੇ ਜਦੋਂ ਤੱਕ ਅੱਧਾ ਇੱਕ ਗਲਾਸ ਪਾਣੀ ਦੇ ਵਿੱਚ ਚੌਥਾ ਹਿੱਸਾ ਰਹਿ ਨਾ ਜਾਵੇ ਉਸ ਦੇ ਉਨੀ ਦੇਰ ਆਪਾਂ ਇਹਨੂੰ ਉਬਾਲੀ ਜਾਵਾਂਗੇ। ਤੇ ਲਓ ਜੀ, ਆਪਣਾ ਸ਼ੈਂਪੂ ਬਣ ਗਿਆ ਜੀ। ਤੇ ਹੁਣ ਆਪਾਂ ਥੋੜਾ ਗਰਮ ਹੀ ਛਾਣਨੀ ਨਾਲ ਪੁਣ ਲਵਾਂਗੇ ਤੇ ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਸ਼ੈਂਪੂ ਮਿਲਾ ਲਵਾਂਗੇ। ਜਿਹੜਾ ਵੀ ਥੋ ਤੁਸੀਂ ਵਰਤਦੇ ਆ, ਤੁਹਾਡਾ ਫੇਵਰਟ ਆ, ਤੁਸੀਂ ਉਹ ਲੈ ਸਕਦੇ ਆ। ਮੈਂ ਕਲੀਨਿਕ ਪਲੱਸ ਵਰਤਦੀ ਹਾਂ ਤੇ ਇਹਦੇ ਮੈਂ ਇਹਦੇ ਵਿੱਚ ਦੋ ਪੁੜੀਆਂ ਪਾਉਂਗੀ। ਮੇਰੇ ਵਾਲਾਂ ਦੀ ਗਰੋਥ ਜ਼ਿਆਦਾ, ਤੁਹਾਡੀ ਘੱਟ ਆ, ਤੁਸੀਂ ਵੱਧ ਘੱਟ ਲੈ ਸਕਦੇ ਆ। ਕਲਰ ਬਹੁਤ ਸੋਹਣਾ ਬਣ ਗਿਆ। ਤੇ ਹੁਣ ਆਪਾਂ ਇੱਥੇ ਵਾਲਾਂ ਨੂੰ ਵਾਸ਼ ਕਰ ਲਵਾਂਗੇ। ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਆਪਾਂ ਵਾਲਾਂ ਨੂੰ ਗਿੱਲੇ ਕਰਕੇ ਤੇ ਜੋ ਆਪਾਂ ਹੋਮਮੇਡ ਸ਼ੈਂਪੂ ਬਣਾਇਆ ਤੇ ਉਹ ਵਾਲਾਂ ਤੇ ਅਪਲਾਈ ਕਰਾਂਗੇ। ਜੇਕਰ ਮੇਰੇ ਭੈਣ ਭਰਾ ਕੋਈ ਵੀ ਮੇਰੇ ਚੈਨਲ ਤੇ ਨਵੇਂ ਆਏ ਜੀ, ਉਹ ਚੈਨਲ ਨੂੰ ਕਰ ਲੈਣ ਜੀ ਸਬਸਕ੍ਰਾਈਬ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਧੰਨਵਾਦ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਦੇਖ ਕਾਫੀ ਜਾਣੇ ਲੈਂਦੇ ਆ, ਮਤਲਬ ਵੀ ਵੀਡੀਓ ਨੂੰ ਲਾਈਕ ਕਰਨ ਵਿੱਚ ਕੰਜੂਸੀ ਕਰ ਜਾਂਦੇ ਆ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਜੋ ਹੋਮਮੇਡ ਸ਼ੈਂਪੂ ਬਣਾਇਆ ਸੀ ਉਹ ਆਪਾਂ ਵਾਲਾਂ ਤੇ ਅਪਲਾਈ ਕਰ ਲਿਆ ਤੇ ਇਸ ਨੂੰ ਤੁਸੀਂ ਜ਼ਿਆਦਾ ਤਾਂ ਵੈਸੇ ਤੁਸੀਂ ਜਦੋਂ ਵਰਤਣਾ ਉਦੋਂ ਹੀ ਬਣਾ ਸਕਦੇ ਆ।
ਅਤੇ ਵਾਲਾਂ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਵਾਂਗੇ ਅਤੇ ਖੁੱਲ੍ਹੇ ਜਿਹੇ ਪਾਣੀ ਨਾਲ ਇਹਨੂੰ ਵਾਸ਼ ਕਰ ਲਵਾਂਗੇ ਚੰਗੀ ਤਰ੍ਹਾਂ ਮਲ ਕੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਵਾਲਾਂ ਨੂੰ ਖੁੱਲ੍ਹੇ ਜਿਹੇ ਪਾਣੀ ਨਾਲ ਧੋ ਲਿਆ। ਆਪਾਂ ਇੱਥੇ ਵਾਲ ਸੁੱਕਣ ਤੋਂ ਬਾਅਦ ਵੀ ਦਿਖਾਵਾਂਗੇ ਵੀਡੀਓ ਬਣਾ ਕੇ। ਮੈਨੂੰ ਮੈਂ ਨੈਚੁਰਲ ਚੀਜ਼ਾਂ ਹੀ ਜ਼ਿਆਦਾ ਵਾ ਵੀ ਮਤਲਬ ਹਾਂ, ਜਿਵੇਂ ਸ਼ੈਂਪੂ ਆ, ਸ਼ੈਂਪੂ ਜੇ ਮੈਂ ਇਕੱਲਾ ਵੀ ਵਰਤਦੀ ਹਾਂ ਤਾਂ ਉਹਨੂੰ ਪਾਣੀ 'ਚ ਮਿਲਾ ਕੇ, ਨਹੀਂ ਤਾਂ ਮੈਂ ਨੈਚੁਰਲ ਕੋਈ ਵੀ ਚੀਜ਼ ਬਣਾ ਕੇ ਉਹਦੇ ਵਿੱਚ ਪਾ ਕੇ ਹੀ ਵਰਤਦੀ ਹਾਂ। ਲਓ ਜੀ, ਤੁਸੀਂ ਦੇਖ ਸਕਦੇ ਹੋ ਵਾਲ ਧੋਣ ਤੋਂ ਬਾਅਦ ਥੋੜ੍ਹੇ ਜਿਹੇ ਸੁੱਕ ਗਏ ਸੀ, ਥੋੜ੍ਹੇ ਜਿਹੇ ਗਿੱਲੇ ਆ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।